ਹਾਂ ਜੀ ਮਿੱਤਰੋ, Jadi Buti Rasayan Singh ਵਿੱਚ ਸਵਾਗਤ ਹੈ ਜੀ। ਅੱਜ ਜਿਹੜੀ ਜਾਣਕਾਰੀ ਹੈ ਜੀ, ਉਹ ਇਹ ਹੈ ਵੀ ਆਪਣੇ ਕੋਲੇ ਤਾਂਬੇ ਦਾ ਜਿਹੜਾ ਕੁਸ਼ਤਾ ਹੈ ਸਫੇਦ ਵਾਲਾ, ਉਹ ਖਤਮ ਹੋ ਚੁੱਕਿਆ ਜੀ। ਉਹਨੂੰ ਦੁਬਾਰਾ ਉਹਦਾ ਨਿਰਮਾਣ ਕਰਨਾ ਹੈ ਜੀ। ਇਹ ਬਣਾਇਆ ਹੋਇਆ ਆਪਾਂ ਨੇ ਸੰਗੇ ਰਾਸਕ, ਠੀਕ ਹੋ ਗਿਆ ਜੀ। ਸੰਗੇ ਰਾਸਕ ਬਣਾਇਆ ਹੋਇਆ ਤੇ ਇਹਦੇ ਚੋਂ ਆਪਾਂ ਲੈਂਦੇ ਹਾਂ। ਤੇ ਤਾਂਬਾ ਮਰਿਆ ਹੋਇਆ ਜੀ ਇਹ ਬਿਲਕੁਲ, ਦੇਖੋ। ਠੀਕ ਹੈ ਜੀ। ਇਹਨੂੰ ਆਪਾਂ ਨੇ ਸਫੇਦ ਕਰਨਾ ਹੈ ਤੇ ਸਫੇਦ ਕਰਾਂਗੇ ਜੀ ਤੇ ਫਿਰ ਇਹਨੂੰ ਦੱਸ ਦਿਆਂਗੇ ਬੰਦਿਆਂ ਨੂੰ, ਜਿਨ੍ਹਾਂ ਨੂੰ ਜ਼ਰੂਰਤ ਹੈ ਉਹ ਸੰਪਰਕ ਕਰ ਸਕਦੇ ਨੇ ਜੀ ਤੇ ਉਹ ਤਾਂਬਾ ਸਫੇਦ ਲੈਣ ਵਾਸਤੇ ਸਾਡੇ ਨਾਲ ਰਾਬਤਾ ਬਣਾ ਸਕਦੇ ਨੇ ਜੀ। ਸਫੇਦ ਜਿਹੜਾ ਤਾਂਬਾ ਮਿਲੂਗਾ, ਹਜ਼ਾਰ ਦਾ ਇੱਕ ਗ੍ਰਾਮ ਦਿੰਨੇ ਆ ਜੀ ਤੇ ਇਹਨੂੰ ਬਣਾਉਣ ਨੂੰ ਲੱਗ ਜਾਣੇ ਨੇ ਜੀ ਦਸ ਬਾਰਾਂ ਦਿਨ। ਠੀਕ ਹੈ ਜੀ। ਪਹਿਲਾ ਆਪਣੇ ਕੋਲੇ ਖਤਮ ਹੋ ਗਿਆ ਤੇ ਜਿਹੜਾ ਦੂਸਰਾ ਸਿਰੇ ਇਹਨੂੰ ਬਣਾ ਰਹੇ ਹਾਂ ਹੁਣ, ਫਿਰ ਇਹਦਾ ਬਣਾ ਕੇ ਪ੍ਰੋਪਰ ਬਕਾਇਦਾ ਵੀਡੀਓ ਬਣਾਵਾਂਗੇ ਜੀ ਜਦੋਂ ਇਹ ਸਫੇਦ ਹੋ ਗਿਆ। ਤੇ ਵਜਨ ਕਰਕੇ ਤੋਂ ਲੈਂਦੇ ਆ ਜੀ। ਇਹ ਪਾਈਆ ਲੈ ਕੇ ਇਹਨੂੰ ਧੋਨੇ ਆ, ਇਹਦੀ ਮੈਲ ਕੁਚੈਲ ਜੋ ਵੀ ਗੰਧਕ ਫੰਦਕ ਹੈ ਜੀ, ਉਹ ਜਿਹੜੀ ਉਹ ਨਿਕਲ ਜੂਗੀ। ਠੀਕ ਹੋ ਗਿਆ ਜੀ। ਫਿਰ ਉਸ ਤੋਂ ਬਾਅਦ ਇਹਦਾ ਜਿਹੜਾ ਅਗਲਾ ਪ੍ਰੋਸੈਸ ਹੋਊਗਾ ਉਹ ਆਪਾਂ ਕਰਾਂਗੇ ਜੀ। ਤੇ ਇਹ ਹੋ ਗਿਆ ਜੀ। ਇਹਨੂੰ ਧੋਵਾਂਗੇ ਮਿੱਤਰੋ, ਧੋ ਕੇ ਫਿਰ ਇਹਦੇ ਨਾਲ ਸੰਖੀਆ ਖਰਲ ਕਰਾਂਗੇ, ਫਿਰ ਇਹਦੇ ਵਿੱਚ ਅੱਕ ਦਾ ਜਿਹੜਾ ਦੁੱਧ ਉਹ ਪਾਵਾਂਗੇ। ਚਲੋ ਦੋ ਸੌ ਗ੍ਰਾਮ ਚੱਲਦੇ ਹਾਂ ਜੀ, ਇਹ ਚੋਂ ਕਾਰਬਨ ਕੂਰਬਨ ਨਿਕਲ ਕੇ ਜਿਹੜੀ ਇਹ ਆ ਆਪਾਂ ਨੂੰ ਤਾਂਬਾ ਮਿਲੂਗਾ, ਸੌ ਗ੍ਰਾਮ ਮਿਲ ਜੇ, ਇੱਕ ਸੌ ਵੀਹ ਗ੍ਰਾਮ ਮਿਲ ਜੇ, ਇੰਨਾ ਮਿਲੂਗਾ। ਫਿਰ ਉਹਨੂੰ ਅੱਗੇ ਲੈ ਕੇ ਚੱਲਾਂਗੇ ਜੀ। ਠੀਕ ਹੈ ਜੀ। ਚਲੋ ਇੱਕ ਪਾਈਆ ਹੀ ਕਰ ਲੈਂਦੇ ਹਾਂ, ਇੱਕ ਪਾਈਆ ਹੀ ਕਰ ਲੈਂਦੇ ਹਾਂ ਜੀ। ਤਿੰਨ ਗ੍ਰਾਮ ਤਾਂ ਹੋ ਗਿਆ।
ਇਹ ਆ ਬਾਈ, ਜਦੋਂ ਇਹਨੂੰ ਤੁਸੀਂ ਗੰਧਕ ਨਾਲੇ ਪਹਿਲਾਂ ਮਾਰ ਲੈਂਦੇ ਹੋ ਨਾ, ਫੇਰ ਅੱਗੇ ਕੋਈ ਦਿੱਕਤ ਵਾਲੀ ਗੱਲ ਨਹੀਂ ਰਹਿੰਦੀ ਜੀ। ਠੀਕ ਹੈ, ਕੋਈ ਡਰ ਭੈ ਨਹੀਂ ਰਹਿੰਦਾ ਵੀ ਕੱਚਾ ਹੋ ਗਿਆ ਜਾਂ ਇਹ ਪੱਕਾ ਹੋ ਗਿਆ, ਫਿਰ ਕੋਈ ਦਿੱਕਤ ਨਹੀਂ ਆਉਂਦੀ ਜੀ ਇਹੋ ਜੀ ਇਹਦੇ ਵਿੱਚ। ਠੀਕ ਹੋ ਗਿਆ ਜੀ। ਆ ਜੀ ਆਪਾਂ ਨੇ ਇੱਧਰ ਪਾਤਾ ਜੀ ਇਹਨੂੰ ਖਰਲ ਵਿੱਚ, ਤੇ ਹੁਣ ਇਹਦੀ ਰਗੜਾਈ, ਇਹਨੂੰ ਰਗੜ ਕੇ ਪਾਣੀ ਵਿੱਚ ਪਾ ਦਿਆਂਗੇ, ਤੇ ਫਿਰ ਉਸ ਤੋਂ ਬਾਅਦ ਇਹਨੂੰ ਸੰਖੀਆ ਤੇ ਅੱਕ ਦਾ ਦੁੱਧ ਪਾ ਕੇ ਇਹਦੇ ਵਿੱਚ ਟਿੱਕੀ ਬਣਾ ਕੇ ਸੁਕਾ ਕੇ ਪੁੱਟ ਮਾਰਾਂਗੇ ਜੀ ਇਹਨੂੰ ਅੱਠ ਦਸ ਕਿਲੋ ਦੀ। ਠੀਕ ਹੈ, ਉਹ ਉਧਰ ਖੱਡਾ ਤਿਆਰ ਹੈ ਜੀ ਪੁੱਟਾਂ ਵਾਸਤੇ। ਆਓ ਜੀ ਮਹਾਰਾਜ, ਸਤਿ ਸ਼੍ਰੀ ਅਕਾਲ ਜੀ।